ਹਾਂਜੀ, ਨਮਸਕਾਰ ਜੀ। ਅੱਜ ਮੈਂ ਤੁਹਾਡੇ ਵਾਸਤੇ ਨਾ ਬਹੁਤ ਵਧੀਆ ਸੂਟ ਲੈ ਕੇ ਆਇਆ। Cotton ਦੇ ਸੂਟ ਨੇ, ਕਢਾਈ ਵਾਲੇ ਸੂਟ ਆ ਸਾਰੇ। ਆਹ ਡਿਜ਼ਾਈਨ ਬਹੁਤ ਹਿੱਟ ਡਿਜ਼ਾਈਨ ਆ, ਤਬਾਹੀ ਡਿਜ਼ਾਈਨ ਆ। ਇਹਦੇ ਵਿੱਚ ਹੁਣ ਪਹਿਲਾਂ ਬਲੈਕ ਔਰ ਕਰੀਮ ਆਏ ਸੀਗੇ, ਹੁਣ ਇਹ 'ਚ 11 ਕਲਰ ਆਏ ਨੇ। ਕਲਰ ਦੇਖੋ, ਪਹਿਲਾਂ ਤਾਂ ਬਲੈਕ ਕਲਰ ਦਾ ਪੀਸ ਹੈ ਜੀ। ਸਾਰਾ ਕੰਮ ਕੀਤਾ ਹੋਇਆ ਪੂਰਾ, ਬਹੁਤ ਵਧੀਆ ਬਰੀਕ ਟਾਂਕੇ ਦਾ ਕੰਮ ਕੀਤਾ ਹੋਇਆ ਜੀ। ਤੁਹਾਨੂੰ ਇਹਦੇ 'ਚ ਨਾਲ ਬਾਹਾਂ ਤੇ ਵੀ ਕੰਮ ਮਿਲੂਗਾ ਜੀ, ਤੇ ਨਾਲ ਤੁਹਾਨੂੰ ਮਿਲੂਗਾ ਜੀ ਸਲਵਾਰ ਦੇ ਉੱਤੇ ਵੀ ਵਰਕ ਮਿਲੂਗਾ। ਆਹ ਸਲਵਾਰ ਦੇ ਉੱਪਰ ਆਲ ਓਵਰ 5 ਮੀਟਰ Cotton ਦਾ ਸੂਟ ਹੈ ਜੀ, ਖੂਬਸੂਰਤ ਪੀਸ ਹੈ। ਦੁਪੱਟਾ ਵੀ ਮਿਲੂਗਾ ਜੀ ਤੁਹਾਨੂੰ ਨਾਲ ਕਢਾਈ ਵਾਲਾ। ਆਹ ਲਓ ਜੀ, ਦੁਪੱਟਾ ਚੈੱਕ ਕਰੋ ਜਰਾ। ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਦੁਪੱਟੇ ਦੇ ਉੱਪਰ ਕਢਾਈ ਚੈੱਕ ਕਰੋ, ਬਹੁਤ ਖੂਬਸੂਰਤ ਕਢਾਈ ਹੈ। ਨਾਲ ਲੈਸ ਲੱਗੀ ਹੈ ਜੀ, ਬਹੁਤ ਸੋਹਣੀ ਲੈਸ ਲੱਗੀ ਹੋਈ ਆ। ਨਾਲ ਵਿੱਚ ਵੀ ਬੂਟੀਆਂ ਵੀ ਬਣੀਆਂ ਹੋਈਆਂ ਨੇ ਔਰ ਕੋਈ ਪੀਸ ਛੱਡਣ ਵਾਲਾ ਨਹੀਂ ਹੈ। ਰੰਗ ਤੁਹਾਨੂੰ ਮੈਂ ਦਿਖਾਊਂਗਾ। ਰੇਟ ਰਹੂਗਾ ਇਹਦਾ 1195 ਰੁਪਏ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜ ਨਹੀਂ ਕਿਸੇ ਵੀ ਤਰ੍ਹਾਂ ਦਾ। ਕਲਰ ਦੇਖੋ ਕਿੰਨੇ ਸ਼ਾਨਦਾਰ ਕਲਰ ਆਏ ਨੇ। ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ ਨਾ, ਬਸ ਸਕਰੀਨਸ਼ਾਟ ਲੈ ਕੇ ਭੇਜ ਦਿਓ। ਲਿਮਟਿਡ ਪੀਸ ਨੇ ਮੇਰੇ ਕੋਲੇ, ਤੁਹਾਨੂੰ 11 ਦੇ 11 ਪੀਸ ਖੋਲ੍ਹ ਕੇ ਦਿਖਾਊਂਗਾ ਸਾਰੇ ਕਲਰ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਬਹੁਤ ਵਧੀਆ ਸੂਟ ਨੇ ਜੀ, Cotton ਦੇ ਸੂਟ ਨੇ, ਕਢਾਈ ਵਾਲੇ। ਬਾਟਮ ਤੇ ਕਢਾਈ ਆ, ਬਾਹਾਂ ਤੇ ਕਢਾਈ ਆ, ਸ਼ਰਟ ਤੇ ਕਢਾਈ ਆ, ਦੁਪੱਟੇ ਤੇ ਕਢਾਈ ਆ, ਮਸਲੀਨ ਦਾ ਦੁਪੱਟਾ। ਰੇਟ ਰਹੂਗਾ ਸਿਰਫ 1195 ਰੁਪਏ। ਆ ਲਓ ਜੀ, ਲਾਈਟ ਗ੍ਰੇ ਕਲਰ ਵੀ ਆ ਗਿਆ ਜੀ। ਕਲਰ ਦੇਖੋ ਪਹਿਲਾਂ, ਕਿੰਨੇ ਸ਼ਾਨਦਾਰ ਕਲਰ ਹੈ ਜੀ ਸਾਰੇ ਹੀ। ਕਢਾਈ ਚੈੱਕ ਕਰੋ। ਆ ਲਓ, ਇਹਦਾ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਬਾਹਾਂ ਦੇ ਉੱਪਰ ਵੀ ਕਢਾਈ ਹੈਗੀ ਆ ਇਹਦੇ। ਆ ਲਓ ਜੀ, ਬਾਹਾਂ ਤੇ ਕਢਾਈ ਹੈ ਜੀ, ਨਾਲ ਇਹਦੇ ਸਲਵਾਰ ਦੇ ਉੱਪਰ ਵੀ ਕਢਾਈ ਆ ਔਰ ਨਾਲ ਹੀ ਤੁਹਾਨੂੰ ਦੁਪੱਟੇ ਤੇ ਕਢਾਈ ਮਿਲੂਗੀ ਜੀ। ਖੂਬਸੂਰਤ ਪੀਸ ਨੇ। ਆ ਲਓ, ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਆ ਲਓ ਜੀ, ਦੁਪੱਟਾ ਚੈੱਕ ਕਰੋ। ਸਿਰਫ 1195 ਰੁਪਏ ਜੀ, All over India courier free ਜੀ। ਪੀਸ ਚੈੱਕ ਕਰੋ ਜਰਾ, ਕਿੰਨਾ ਵਧੀਆ ਪੀਸ ਬਣਿਆ ਹੈ ਜੀ। ਕਢਾਈ ਵੀ ਚੈੱਕ ਕਰੋ, ਬਹੁਤ ਵਧੀਆ ਕਢਾਈ ਆ। ਇੱਕ ਯੈਲੋ ਜਿਹਾ ਸ਼ੇਡ ਆਇਆ, ਬਿਲਕੁਲ ਨਵਾਂ ਸ਼ੇਡ ਆ, ਯੈਲੋ ਮਹਿੰਦੀ ਜਿਹਾ ਸ਼ੇਡ ਆ। ਆ ਲਓ ਜੀ, ਪੀਸ ਚੈੱਕ ਕਰੋ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ 1195 ਰੁਪਏ ਜੀ। ਦੁਪੱਟਾ ਚੈੱਕ ਕਰੋ ਜਰਾ, ਦੁਪੱਟੇ ਤੇ ਕਢਾਈ ਦੇਖੋ ਕਿੱਡੀ ਸ਼ਾਨਦਾਰ ਆ। ਦੋਨੇ ਸਾਈਡਾਂ ਦੇ ਉੱਪਰ ਕਢਾਈ ਮਿਲੂਗੀ ਜੀ, ਖੂਬਸੂਰਤ ਪੀਸ। ਆ ਲਓ ਜੀ, ਫਾਨ ਕਲਰ ਆ ਗਿਆ। ਕਲਰ ਸਾਰੇ ਹੀ ਬਹੁਤ ਸੋਹਣੇ ਕਲਰ ਨੇ ਜੀ। ਆਲ ਓਵਰ 5 ਮੀਟਰ ਸੂਟ ਹੈ ਜੀ। ਆ ਲਓ, ਦੁਪੱਟਾ ਦੇਖੋ ਜਰਾ, ਖੂਬਸੂਰਤ ਦੁਪੱਟਾ, ਲਾਜਵਾਬ ਪੀਸ ਹੈ ਜੀ। ਆ ਲਓ, ਪਰਪਲ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ, ਕੋਈ ਵੀ ਰੰਗ ਛੱਡਣ ਵਾਲਾ ਨਹੀਂ ਹੈਗਾ। ਅੱਜ ਮੈਨੂੰ ਪਤਾ ਮੇਰੀ ਵੀਡੀਓ ਦੇ ਸੂਟ ਸ਼ਾਮ ਤੱਕ, ਯਾਨੀ ਕਿ 2-3 ਘੰਟੇ ਦੇ ਵਿੱਚ ਸਾਰੇ ਸੇਲ ਹੋ ਜਾਣੇ ਨੇ। ਕਿਆ ਬਾਤ ਹੈ, Embroidery ਦੇਖੋ ਕਿੱਡੀ ਸ਼ਾਨਦਾਰ ਹੈ।
ਹਿੱਟ ਆਈਟਮਾਂ ਨੇ ਜੀ, ਹੌਟ ਕੇਕ ਆਈਟਮ ਹੈ ਸਾਰੀ। ਇਹ ਦੇਖੋ ਪੀਸ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਪਰਪਲ ਜਿਹਾ ਸ਼ੇਡ ਹੈ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਕਰੀਮ। ਆ ਲਓ, ਕਰੀਮ ਕਲਰ ਦੇਖੋ ਜੀ, ਚੈੱਕ ਕਰੋ ਜੀ। ਇਹਦੇ 'ਚ ਬਾਹਾਂ ਤੇ ਦੇਖੋ ਕਢਾਈ ਹੈ ਜੀ ਨਾਲ ਇਹਦੇ। ਆ ਲਓ, ਬਾਹਾਂ ਤੇ ਹੈ ਜੀ, ਆਪ ਸਲਵਾਰ ਦੇ ਉੱਪਰ ਕਢਾਈ ਆਊਗੀ, ਘੇਰੇ ਦੇ ਉੱਪਰ ਵੀ ਕਢਾਈ ਆ, ਨਾਲ ਪੈਨਲ ਬਣਿਆ ਹੋਇਆ। ਔਰ ਨਾਲ ਤੁਹਾਨੂੰ ਮੈਂ ਦੁਪੱਟਾ ਦਿਖਾਊਂਗਾ ਜੀ, ਖੂਬਸੂਰਤ ਦੁਪੱਟਾ। ਆ ਲਓ, ਦੁਪੱਟਾ ਚੈੱਕ ਕਰੋ ਜਰਾ। ਪੂਰਾ 2.5 ਮੀਟਰ ਲੰਬਾ ਦੁਪੱਟਾ ਹੋਊਗਾ ਜੀ, 5 ਮੀਟਰ ਆਲ ਓਵਰ ਸੂਟ ਹੋਊਗਾ। ਖੂਬਸੂਰਤ ਪੀਸ, ਡਾਰਕ ਪਿਸਤਾ ਕਲਰ ਆ ਗਿਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ, ਡਸਟੀ ਸ਼ੇਡ ਵੀ ਨੇ। ਆ ਲਓ, ਬਹੁਤ ਖੂਬਸੂਰਤ ਪੀਸ ਹੈ ਔਰ ਨਾਲ ਦੁਪੱਟਾ ਵੀ ਦੇਖੋ, ਬਹੁਤ ਵਧੀਆ ਦੁਪੱਟਾ। ਬਸ ਲੇਟ ਨਾ ਕਰਿਓ, ਸਕਰੀਨਸ਼ਾਟ ਜਰਾ ਜਲਦੀ ਲੈ ਕੇ ਭੇਜ ਦਿਓ, ਅੱਜ ਸੋਚਣ ਵਾਲੀ ਗੱਲ ਕੋਈ ਨਹੀਂ ਹੈਗੀ। ਆ ਲਓ, ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪੀਸ ਚੈੱਕ ਕਰੋ, ਕਿੱਡਾ ਸ਼ਾਨਦਾਰ ਪੀਸ ਹੈ ਜੀ, ਕਢਾਈ ਵੀ ਬਹੁਤ ਸ਼ਾਨਦਾਰ ਹੈ। ਰੇਟ ਰਹੂਗਾ ਸਿਰਫ 1195 ਰੁਪਏ। ਨਵੇਂ ਨਵੇਂ ਰੰਗ ਨੇ ਸਾਰੇ। ਆ ਲਓ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ। ਆ ਲਓ, ਦੁਪੱਟਾ ਦੇਖੋ ਜਰਾ। ਸ਼ਰਟ ਤੇ ਕਢਾਈ ਹੈ ਜੀ, ਬਾਟਮ ਤੇ ਕਢਾਈ ਆ, ਦੁਪੱਟੇ ਤੇ ਕਢਾਈ ਆ। ਇੰਨੀ ਕਢਾਈ ਵਾਲਾ ਸੂਟ ਤੁਹਾਨੂੰ ਸਿਰਫ 1195 ਰੁਪਏ 'ਚ ਮਿਲ ਰਿਹਾ ਜੀ। ਕਿਆ ਬਾਤ ਹੈ। ਆ ਲਓ ਜੀ, ਕਲਰ ਦੇਖੋ ਕਿੰਨੇ ਸ਼ਾਨਦਾਰ ਨੇ। ਇੱਕ ਇੱਕ ਪੀਸ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਰਿਹਾ ਜੀ। ਕਿਆ ਬਾਤ ਹੈ। ਆ ਲਓ, ਚੈੱਕ ਕਰੋ ਜਰਾ। ਦੁਪੱਟੇ ਦੇਖੋ, ਪੂਰੇ 2.5 ਮੀਟਰ ਲੰਬੇ ਦੁਪੱਟੇ। ਮੌਵ ਕਲਰ ਆ ਗਿਆ ਜੀ, ਖੂਬਸੂਰਤ ਪੀਸ ਜੀ, ਸਿਰਫ 1195 ਰੁਪਏ ਜੀ। Cotton ਦੇ ਸੂਟ ਨੇ ਸਾਰੇ, ਆਲ ਓਵਰ 5 ਮੀਟਰ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਪੂਰੀ ਲੈਂਥ ਦੇ ਸੂਟ ਨੇ। ਪਿਓਰ ਪੰਜਾਬੀ ਸੂਟ ਹੈ ਜੀ ਇਹ। ਆ ਲਓ, ਦੇਖੋ ਦੁਪੱਟਾ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਨੈਕਸਟ ਆਰਟੀਕਲ ਦਿਖਾਊਂਗਾ, ਸਿੰਗਲ ਪੀਸ ਹੈ ਜੀ। ਕੰਮ ਚੈੱਕ ਕਰੋ ਪਹਿਲਾਂ, ਨੈਕ ਦੇ ਉੱਪਰ ਬਹੁਤ ਸੋਹਣੀ ਕਢਾਈ ਆ। ਇਹਦੇ ਨਾਲ ਤੁਹਾਨੂੰ ਨਾ ਬਾਟਮ ਦੇ ਉੱਪਰ ਵੀ ਕਢਾਈ ਮਿਲੂਗੀ ਜੀ। ਆ ਲਓ, ਨਾਲ ਸਲਵਾਰ ਦੇ ਉੱਪਰ ਕਢਾਈ ਆ, ਦੋਨਾਂ ਦੇ ਕਢਾਈ ਮਿਲੂਗੀ ਜੀ, ਬਾਟਮ ਤੇ ਵੀ ਤੇ ਸਲਵਾਰ ਦੇ ਉੱਪਰ ਵੀ। ਖੂਬਸੂਰਤ ਪੀਸ ਨੇ ਜੀ। ਤੁਹਾਨੂੰ ਕਢਾਈ ਚੈੱਕ ਕਰਾਤੀ, ਘੇਰੇ ਤੇ ਕਢਾਈ, ਨੈਕ ਤੇ ਕਢਾਈ, ਨਾਲ ਕੰਟਰਾਸਟ ਮਿਲੂਗਾ ਜੀ ਮਸਲੀਨ ਦਾ ਦੁਪੱਟਾ। ਰੇਂਜ ਰਹੂਗੀ ਸਿਰਫ 1195 ਰੁਪਏ। ਕੰਟਰਾਸਟ ਦੇਖੋ, ਪਿੰਕ ਰੰਗ ਦਾ ਦੁਪੱਟਾ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਆ ਲਓ ਜੀ, ਖਾਦੀ ਚ ਆ ਗਿਆ ਜੀ। ਗਾਹਕ ਮੇਰੇ ਤੋਂ ਖਾਦੀ ਕਾਟਨ ਮੰਗਦੇ ਪਏ ਨੇ। ਪੀਸ ਚੈੱਕ ਕਰੋ ਜਰਾ।
ਆ ਲਓ ਜੀ, ਬ੍ਰਾਂਡਡ ਆਰਟੀਕਲ ਹੈ ਜੀ। ਪੀਸ ਚੈੱਕ ਕਰੋ ਪਹਿਲਾਂ, ਖਾਦੀ ਕਾਟਨ ਦੇ ਉੱਪਰ ਸੂਟ ਹੈ ਜੀ। ਆ ਲਓ ਜੀ, ਨਾਲ ਬਾਟਮ ਕੰਟਰਾਸਟ ਮਿਲੂਗੀ ਜੀ ਬਾਟਮ। ਔਰ ਦੁਪੱਟਾ ਦਿਖਾਊਂਗਾ, ਬਹੁਤ ਸੋਹਣਾ ਦੁਪੱਟਾ। ਕਲਰ ਤੁਹਾਨੂੰ ਸਾਰੇ ਕਰੀਮ ਕਲਰ ਮਿਲਣਗੇ ਜੀ, ਨਾਲ ਕੰਟਰਾਸਟ ਸਲਵਾਰਾਂ ਮਿਲਣਗੀਆਂ। ਆ ਲਓ ਜੀ, ਲੀਲਨ ਦਾ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ, ਕਿਆ ਬਾਤ ਹੈ। ਸਿਰਫ 1195 ਰੁਪਏ। ਇੱਕ ਇੱਕ ਪੀਸ ਦੇਖਣ ਵਾਲਾ ਜੀ। ਲੀਲਨ ਕਾਟਨ ਦੇ ਉੱਪਰ ਹੈ ਜੀ ਸਾਰੇ ਇਹ, ਸਿਰਫ 1195। ਪੀਸ ਚੈੱਕ ਕਰੋ ਜਰਾ, ਕਢਾਈ ਹੈ ਜੀ, ਦੇਖੋ ਡਿਜੀਟਲ ਪ੍ਰਿੰਟ ਦੇ ਨਾਲ ਨਾ ਸਾਰੀ ਕਢਾਈ ਕੀਤੀ ਹੈ, ਨਾਲ not work ਦਾ ਕੰਮ ਕੀਤਾ ਹੋਇਆ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਵੀ ਮਿਲੂਗਾ ਜੀ, ਪਿਓਰ ਲੀਲਨ ਦਾ ਦੁਪੱਟਾ। ਕਾਟਨ ਦੀ ਬਾਟਮ ਹੈ ਜੀ, ਲੀਲਨ ਕਾਟਨ ਦੀ ਸ਼ਰਟ ਹੈ ਜੀ, ਲੀਲਨ ਦਾ ਹੀ ਦੁਪੱਟਾ। ਕਲਰ ਡਿਜ਼ਾਈਨ ਚੈੱਕ ਕਰੋ, ਖੂਬਸੂਰਤ ਕਲਰ ਨੇ। ਰੇਂਜ ਰਹੂਗੀ ਸਿਰਫ 1195 ਰੁਪਏ ਜੀ। ਆ ਲਓ ਜੀ, ਲਾਈਟ ਮਸਟਰਡ ਕਲਰ ਆ ਗਿਆ ਜੀ ਇਹਦੇ ਨਾਲ। ਫਲਾਵਰ ਵਾਲੇ ਕਲਰ ਦੀ ਦੇਖੋ, ਇਹਦੇ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। ਕਢਾਈ ਚੈੱਕ ਕਰ ਲਓ, ਆਰੀ ਦਾ ਕੰਮ ਕੀਤਾ ਹੋਇਆ, ਨਾਲ ਤੁਹਾਨੂੰ ਮਿਲੂਗਾ ਜੀ ਇਹਦੇ not work ਦਾ ਕੰਮ ਕੀਤਾ ਹੋਇਆ। ਖੂਬਸੂਰਤ ਪੀਸ ਨੇ, ਰੇਂਜ ਸਿਰਫ 1195 ਰੁਪਏ। ਦੁਪੱਟਾ ਮਿਲੂਗਾ ਜੀ ਲੀਲਨ ਦਾ, ਨਾਲ ਸਾਈਡ ਦੇ ਉੱਪਰ ਬਨਾਰਸੀ ਪੱਟੀ ਬਣੀ ਹੋਈ ਜੀ, ਤੁਹਾਨੂੰ ਮੈਂ ਦਿਖਾ ਦਿੰਦਾ, ਲਓ ਚੈੱਕ ਕਰੋ। ਆਹ ਸਿਲਵਰ ਰੰਗ ਦੀ ਨਾ ਸਾਰੀ ਬਨਾਰਸੀ ਵੀਵਿੰਗ ਦੇ ਵਿੱਚ ਬਣੀ ਹੋਈ ਆ। ਲੀਲਨ ਕਾਟਨ ਦਾ ਡਿਜੀਟਲ ਦੁਪੱਟਾ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਰੇਂਜ ਰਹੂਗੀ ਸਿਰਫ 1195 ਰੁਪਏ ਜੀ। ਕਲਰ ਚੈੱਕ ਕਰੋ ਜਰਾ, ਕਿੱਡੇ ਸ਼ਾਨਦਾਰ ਕਲਰ ਨੇ ਜੀ ਸਾਰੇ ਹੀ। ਆ ਲਓ, ਖੂਬਸੂਰਤ ਪੀਸ ਹੈ, ਨਾਲ ਫਲਾਵਰ ਦੇ ਨਾਲ ਵੀ ਮਿਲੂਗੀ ਜੀ ਤੁਹਾਨੂੰ ਬਾਟਮ, ਖੂਬਸੂਰਤ ਬਾਟਮ ਹੈ। ਔਰ ਦੁਪੱਟਾ ਚੈੱਕ ਕਰੋ ਜੀ, ਖੂਬਸੂਰਤ ਦੁਪੱਟਾ। ਰੇਂਜ ਰਹੂਗੀ ਸਿਰਫ 1195 ਜੀ। All over India courier free, ਕੋਈ ਐਕਸਟਰਾ ਚਾਰਜ ਨਹੀਂ। ਦੁਪੱਟੇ ਬਹੁਤ ਵਧੀਆ, ਪੂਰੇ ਲੰਬੇ ਚੌੜੇ ਦੁਪੱਟੇ ਨੇ ਜੀ। ਲੀਲਨ ਕਾਟਨ ਦੇ ਸੂਟ ਹੈ ਜੀ, ਖੂਬਸੂਰਤ ਪੀਸ। ਰੇਂਜ ਰਹੂਗੀ ਸਿਰਫ 1195 ਰੁਪਏ ਜੀ। ਆ ਲਓ ਜੀ, ਕਾਟਨ ਦਾ ਹੀ ਸੂਟ ਆ ਗਿਆ ਜੀ, ਬਲੈਕ ਕਲਰ ਹੈ ਇਹਦੇ ਵਿੱਚ। ਕਲਰ ਮਿਲਣਗੇ ਜੀ ਦੋ। ਪਹਿਲਾਂ ਕਢਾਈ ਚੈੱਕ ਕਰੋ ਜਰਾ, ਖੂਬਸੂਰਤ ਕਢਾਈ ਹੈ ਜੀ। ਆ ਲਓ ਜੀ, ਬਾਟਮ ਕੰਟਰਾਸਟ ਨਾਲ ਮਸਲੀਨ ਦਾ ਮਿਲੂਗਾ ਜੀ ਕਢਾਈ ਵਾਲਾ ਹੀ ਦੁਪੱਟਾ। ਦੁਪੱਟਾ ਚੈੱਕ ਕਰੋ, ਇਹ ਵੀ ਤੁਹਾਨੂੰ ਮਿਲੂਗਾ ਜੀ ਹੁਣ 1195 ਰੁਪਏ 'ਚ। ਕਲਰ ਇਹ 'ਚ ਮਿਲਣਗੇ ਤੁਹਾਨੂੰ ਜੀ ਦੋ, ਸਿਰਫ 1195 ਰੁਪਏ। ਕਿਆ ਬਾਤ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਪੂਰੀ ਲੈਂਥ ਦੇ ਸੂਟ ਨੇ। 2.5 ਮੀਟਰ ਸ਼ਰਟ ਹੈ ਜੀ ਪੂਰੀ ਅਪਰੋਕਸੀਮੇਟਲੀ, ਬਾਟਮ 3 ਮੀਟਰ ਦੀ ਮਿਲੂਗੀ ਜੀ ਤੁਹਾਨੂੰ, 2.5 ਤੋਂ ਉੱਪਰ ਹੋਊਗੀ। ਕਲਰ ਡਿਜ਼ਾਈਨ ਸਾਰੇ ਚੈੱਕ ਕਰ ਲਓ। ਆ ਲਓ, ਦੁਪੱਟਾ ਚੈੱਕ ਕਰੋ, ਮਸਲੀਨ ਦਾ ਡਿਜ਼ਾਈਨਰ ਦੁਪੱਟਾ। ਦੁਪੱਟੇ ਦੇ ਵਿੱਚ ਵੀ ਸਾਰਾ ਪੈਨਲ ਬਣਿਆ ਦੇਖੋ ਜੀ, ਨਾਲ ਕਢਾਈ ਹੈ, ਲੈਸ ਵਰਕ ਦਾ ਕੰਮ ਹੈ, ਖੂਬਸੂਰਤ ਪੀਸ ਹੈ। ਹੁਣ ਆਪਾਂ ਮਿਲਾਂਗੇ ਜਲਦੀ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।